ਇੰਡਸਟਰੀ ਦੇ ਯਾਰਾਂ ਦੋਸਤਾਂ ਦੇ ਨਾਲ Mankirat aulakh ਨੇ Celebrate ਕੀਤਾ ਆਪਣੇ ਪੁੱਤ ਇਮਤਿਆਜ਼ ਦਾ ਪਹਿਲਾ ਜਨਮਦਿਨ। ਗਾਇਕ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਵੀਡੀਓ। ਵੈਲ Mankirat aulakh ਦੇ ਬੇਟੇ ਦਾ ਜਨਮਦਿਨ ਰੀਸੈਂਟਲੀ ਗਿਆ, ਜਿਸ ਮੌਕੇ ਤੇ ਉਹ ਆਪਣੇ ਪੁੱਤਰ ਨੂੰ ਲੈ ਕੇ ਹਰਮੰਦਰ ਸਾਹਿਬ ਵੀ ਪਹੁੰਚੇ। ਉੱਥੇ ਉਹਨਾਂ ਨੇ ਅਰਦਾਸ ਕੀਤੀ, ਮੱਥਾ ਟੇਕਿਆ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਫਿਲਮ ਇੰਡਸਟਰੀ ਦੇ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਆਪਣੇ ਬੇਟੇ ਦਾ ਜਨਮਦਿਨ ਵੀ Celebrate ਕੀਤਾ। ਇਸ ਦਰਮਿਆਨ ਇਮਤਿਆਜ਼ ਔਲਖ, Mankirat aulakh ਤੇ ਉਹਨਾਂ ਦੇ ਪਿਤਾ ਜੀ ਤਿੰਨਾਂ ਜਾਣਿਆਂ ਨੇ ਸੇਮ ਕੱਪੜੇ ਪਾਏ ਸੀ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਪਸੰਦ ਵੀ ਕੀਤੀ ਜਾ ਰਹੀ ਹੈ। ਬਰਥਡੇ ਦੀ ਵਧਾਈਆਂ ਦੇਣ ਦੇ ਲਈ ਇੰਡਸਟਰੀ ਚੋਂ Ammy Virk, ਜੱਸੀ ਗਿੱਲ ਵੀ ਪਹੁੰਚੇ ਤੇ ਉਹਨਾਂ ਨੇ ਖੂਬ ਭੰਗੜਾ ਪਾਇਆ, ਖੂਬ ਰੌਣਕਾਂ ਵੀ ਲਾਈਆਂ। ਵੈਲ ਤੁਸੀਂ ਵੀ ਦੇਖੋ ਇਹ ਵੀਡੀਓ। ਇੰਡਸਟਰੀ ਦੇ ਯਾਰਾਂ ਦੋਸਤਾਂ ਦੇ ਨਾਲ Mankirat aulakh ਨੇ Celebrate ਕੀਤਾ ਆਪਣੇ ਪੁੱਤ ਇਮਤਿਆਜ਼ ਦਾ ਪਹਿਲਾ ਜਨਮਦਿਨ। ਗਾਇਕ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਵੀਡੀਓ। ਵੈਲ Mankirat aulakh ਦੇ ਬੇਟੇ ਦਾ ਜਨਮਦਿਨ ਰੀਸੈਂਟਲੀ ਗਿਆ, ਜਿਸ ਮੌਕੇ ਤੇ ਉਹ ਆਪਣੇ ਪੁੱਤਰ ਨੂੰ ਲੈ ਕੇ ਹਰਮੰਦਰ ਸਾਹਿਬ ਵੀ ਪਹੁੰਚੇ। ਉੱਥੇ ਉਹਨਾਂ ਨੇ ਅਰਦਾਸ ਕੀਤੀ, ਮੱਥਾ ਟੇਕਿਆ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਫਿਲਮ ਇੰਡਸਟਰੀ ਦੇ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਆਪਣੇ ਬੇਟੇ ਦਾ ਜਨਮਦਿਨ ਵੀ Celebrate ਕੀਤਾ। ਇਸ ਦਰਮਿਆਨ ਇਮਤਿਆਜ਼ ਔਲਖ, Mankirat aulakh ਤੇ ਉਹਨਾਂ ਦੇ ਪਿਤਾ ਜੀ ਤਿੰਨਾਂ ਜਾਣਿਆਂ ਨੇ ਸੇਮ ਕੱਪੜੇ ਪਾਏ ਸੀ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਪਸੰਦ ਵੀ ਕੀਤੀ ਜਾ ਰਹੀ ਹੈ। ਬਰਥਡੇ ਦੀ ਵਧਾਈਆਂ ਦੇਣ ਦੇ ਲਈ ਇੰਡਸਟਰੀ ਚੋਂ Ammy Virk, ਜੱਸੀ ਗਿੱਲ ਵੀ ਪਹੁੰਚੇ ਤੇ ਉਹਨਾਂ ਨੇ ਖੂਬ ਭੰਗੜਾ ਪਾਇਆ, ਖੂਬ ਰੌਣਕਾਂ ਵੀ ਲਾਈਆਂ। ਵੈਲ ਤੁਸੀਂ ਵੀ ਦੇਖੋ ਇਹ ਵੀਡੀਓ।